ਜੇ ਸੋਨੂ ਦਾ ਫੋਨ ਆਉਣ ਡਿਆ ਸੀ ਤੇ ਹੋਰ ਉੱਚੀ ਉੱਚੀ ਗੱਲਾਂ ਕਰਨੀਆਂ ਸੀ, ਜਿਹੜਾ ਸਾਰਿਆਂ ਨੂੰ ਸੁਣ ਜਾਂਦਾ।
ਉਹ ਆਰਾਮ ਨਾਲ ਹੀ ਗੱਲ ਕਰਨ ਡਿਆ ਸੀ।
ਲਵਲੀ, ਜੋਬਨ ਦਾ ਡੈਡੀ ਨਹੀਂ ਆਇਆ?
ਜੋਤ ਪੁੱਤ, ਠੀਕ ਆ ਜੋਬਨ ਹੁਣ?
ਅੰਕਲ ਜੀ।
ਹਾਂਜੀ।
ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਦੱਸੋ।
ਜੇ ਤੁਸੀਂ ਮੇਰੀ ਗੱਲ ਤੇ ਯਕੀਨ ਕਰੋਗੇ ਨਾ, ਤੇ ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣੀ ਆ।
ਸ਼ਾਹ, ਕਦੋਂ ਦੀ ਵੀਡੀਓ ਆ?
ਇਹ ਵੀਡੀਓ ਅੰਕਲ ਜੀ ਕੱਲ੍ਹ ਦੀ ਆ।
ਕੀ ਗੱਲ ਹੋ ਗਈ ਏ?
ਬਹਿ ਇੱਥੇ ਬਹਿ ਸੰਦੀਪ ਤੂੰ ਵੀ।
ਜੋਤ ਪੁੱਤ, ਕਿਉਂ ਇਦਾਂ ਨਹੀਂ ਕਰਨ? ਪੁੱਤ, ਇਦਾਂ ਨਾ ਕਰ, ਹੌਸਲਾ ਰੱਖ। ਮੇਰੀ ਧੀ, ਉਹਦੇ ਵੱਲ ਵੇਖ, ਹੈਂ, ਹੁਣ ਠੀਕ ਹੋ ਜਾਣਾ ਆ। ਉੱਠ ਮੇਰੀ ਧੀ, ਕੋਈ ਕੰਮ ਕਰ ਵੇਖ, ਜਿਨ੍ਹਾਂ ਨੂੰ ਪਤਾ ਲੱਗਾ ਨਾ, ਸਾਰੇ ਭੈਣ ਭਰਾ ਪਤਾ ਲੈਣ ਆਉਣਾ ਆ।
ਹਾਂਜੀ ਤਾਈ ਜੀ।
ਚਲ ਆ ਜਾ ਮੇਰੀ ਧੀ।
ਰਮਨ, ਜੋਬਨ ਦੀ ਸੱਟ ਵੱਲ ਵੇਖ ਕੇ ਨਾ ਲੱਗਦਾ ਨਹੀਂ ਵੀ ਦਲਜੀਤ ਨੇ ਇਹ ਕੰਮ ਕੀਤਾ ਹੋਊਗਾ, ਕਿਉਂਕਿ ਫਿਰ ਵੀ ਉਹਦਾ ਭਰਾ ਵਾ, ਇਹ ਕੰਮ ਨਹੀਂ ਉਹ ਕਰ ਸਕਦਾ। ਇਹ ਕੰਮ ਕੀਤਾ ਹੋਰ ਕਿਸੇ ਬੰਦੇ ਨੇ ਤੇ ਨਾਂ ਲੱਗਣ ਡਿਆ ਇਹਦਾ।
ਭਾਵੇਂ ਕੰਮ ਜਿੰਨੇ ਮਰਜ਼ੀ ਕੀਤਾ ਹੋਵੇ, ਪਰ ਇੱਕ ਗੱਲ ਸੋਚੋ ਨਾ, ਸਿਰ ਦੀ ਸੱਟ ਵਾ, ਜੇ ਥੋੜੀ ਜਿਹੀ ਵੀ ਵੱਧ ਲੱਗ ਜਾਂਦੀ ਤੇ ਕੀ ਬਣਦਾ? ਅੱਜ ਕੱਲ ਬੰਦੇ ਦੇ ਵਿੱਚ ਹੈ ਕੀ ਆ? ਕੁਛ ਨਹੀਂਗਾ। ਥੋੜਾ ਜਿਹਾ ਡੂੰਘਾ ਜ਼ਖਮ ਹੋ ਜਾਂਦਾ ਤੇ ਬੰਦਾ ਤੇ ਹੋ ਜਾਣਾ ਸੀ ਨਾ। ਭਾਵੇਂ ਦਲਜੀਤ ਨੇ ਕੀਤਾ ਇਹ ਕੰਮ ਤੇ ਭਾਵੇਂ ਹੋਰ ਕਿਸੇ ਨੇ ਕੀਤਾ ਵਾ। ਹਾਏ, ਮਾਰਨ ਲੱਗਿਆ ਮਾਸਾ ਤਰਸ ਨਹੀਂ ਆਉਂਦਾ? ਜਾਨਵਰ ਨੂੰ ਮਾਰਨਾ ਹੋਵੇ ਨਾ, ਦਿਲ ਸੌ ਵਾਰਾਂ ਕੰਬਦਾ ਵਾ ਵੀ ਹਾਏ ਜਾਨਵਰ ਨੂੰ ਮਾਰਨਾ ਵਾ, ਤੇ ਉਹ ਤੇ ਫੇਰ ਵੀ ਇਨਸਾਨ ਹੀਗਾ।
ਰਮਨ, ਇਹ ਦਲਜੀਤ ਦਾ ਕੰਮ ਨਹੀਂ ਆ। ਮੈਂ ਉਹਨੂੰ ਪੁੱਛਿਆ ਵੀ ਆ ਤੇ ਮੈਨੂੰ ਨਾਲੇ ਯਕੀਨ ਵੀ ਹੋ ਗਿਆ ਨਾ ਸੱਟ ਵੱਲ ਵੇਖ ਕੇ ਵੀ ਇੰਨੀ ਸੱਟ ਦਲਜੀਤ ਨਹੀਂ ਲਾ ਸਕਦਾ।
ਪਤਾ ਨਹੀਂ, ਇਹ ਤੇ ਰੱਬ ਹੀ ਜਾਣੇ, ਜਾਂ ਜੋਬਨ ਠੀਕ ਹੋਊਗਾ ਫੇਰ ਪਤਾ ਲੱਗੂਗਾ ਵੀ ਕੀ ਦੱਸਦਾ ਵਾ। ਕੋਈ ਨਾ ਕੋਈ ਤਾਂ ਉਹਨੂੰ ਹੋਸ਼ ਹੋਊਗੀ ਨਾ ਵੀ ਕੌਣ ਆਇਆ ਵਾ, ਕਿੰਨੇ ਉਹਨੂੰ ਮਾਰਿਆ ਵਾ, ਕਿੱਦਾਂ ਉੱਥੇ ਪਿਆ ਵਾ। ਹੁਣ ਅਸੀਂ ਤਾਂ ਆਪਣੇ ਅੰਦਾਜ਼ੇ ਹੀ ਲਾ ਸਕਦੇ ਆ ਨਾ ਵੀ ਇਦਾਂ ਨਹੀਂ ਤਾਂ ਇਦਾਂ ਹੋ ਗਿਆ। ਦਲਜੀਤ ਡਰਿਆ ਹੀ ਜਦੋਂ ਮੈਂ ਉਹਨੂੰ ਪੁੱਛਿਆ ਸੀਗਾ, ਉਹਦੇ ਮੂੰਹ ਤੇ ਸ਼ਿਕਰੀ ਜੰਮਣ ਡਈ ਸੀਗੀ।
ਫਿਰ
ਮੈਨੂੰ ਤਾਂ ਕਰਕੇ ਆ ਵੀ ਕਿਤੇ ਇਹਨੇ ਨਾ ਇਹ ਕੰਮ ਕੀਤਾ ਹੋਵੇ।
ਰਮਨ, ਜੋਤ ਡਈ ਸੀ ਗੱਲਾਂ ਕਰਨ ਵੀ ਕੋਈ ਟਰੈਕਟਰ ਬਣਵਾਉਣ ਆਇਆ ਸੀ ਵੀ ਪੈਲੀਆਂ ਵਿੱਚ ਖਰਾਬ ਹੋ ਗਿਆ ਵਾ ਤੇ ਆਇਓ ਜਰਾ ਕੁ। ਹੁਣ ਪਤਾ ਨਹੀਂ ਵੀ ਹੈ ਕੌਣ ਸੀ, ਇਸ ਗੱਲ ਦਾ ਨਹੀਂ ਪੱਕਾ ਪਤਾ।
ਇਹ ਤਾਂ ਹੁਣ ਰੱਬ ਹੀ ਜਾਣੇ, ਜੋਬਨ ਹੀ ਦੱਸ ਸਕਦਾ ਵਾ ਵੀ ਕੌਣ ਆਇਆ ਸੀ ਤੇ ਕਿੰਨੇ ਸੱਟ ਲਾਈ ਆ।
ਪਰ ਪਤਾ ਨਹੀਂ, ਮੇਰਾ ਮਨ ਕਹਿੰਦਾ ਵਾ ਇਹ ਦਲਜੀਤ ਦਾ ਕੰਮ ਆ।
ਵੇ ਆਹੋ ਹੁਣ।
ਮੈਂ ਇੱਕ ਦੋ ਵਾਰ ਉਹਨੂੰ ਕਿਹਾ ਵੀ ਸੀ, ਮੈਂ ਕਿਹਾ ਜੇ ਨਾ ਲੱਭਾ ਨਾ ਤੇ ਫੇਰ ਵੇਖ ਲਈ, ਤੇ ਅੱਗੋਂ ਨਾ ਉਹ ਡਰਿਆ ਜਿਹਾ ਸੀ।
ਉਹ ਨਹੀਂ ਰਮਨ, ਜਦੋਂ ਰਮਨ ਸਿੱਧਾ ਹੀ ਕਿਸੇ ਨੂੰ ਕਹਿ ਦਈਏ ਨਾ ਵੀ ਆਹ ਕੰਮ ਤੂੰ ਕੀਤਾ ਵਾ, ਤਾਂ ਅਗਲਾ ਬੰਦਾ ਘਬਰਾ ਜਾਂਦਾ ਵਾ।
ਫੇਰ ਉਹਨੂੰ ਡਰਨ ਦੀ ਕੀ ਲੋੜ ਸੀ? ਚਲੋ ਕੋਈ ਗੱਲ ਨਹੀਂ, ਇਹ ਵੀ ਪਤਾ ਲੱਗ ਹੀ ਜਾਣਾ ਵਾ। ਇਹੋ ਜਿਹੇ ਕੰਮ ਜਿਹੜੇ ਆ ਨਾ, ਉਹ ਲੁਕੇ ਨਹੀਂ ਰਹਿੰਦੇ ਹੁੰਦੇ, ਇੱਕ ਨਾ ਇੱਕ ਦਿਨ ਤੇ ਬਾਹਰ ਆ ਹੀ ਜਾਂਦੇ ਹੁੰਦੇ ਆ। ਨਾਲੇ ਉਹ ਜੇ ਡਰਦਾ ਜੋਬਨ ਵੀ ਨਹੀਂ ਦੱਸਣ ਡਿਆ ਵੀ ਘਰ ਦੇ ਅੱਗੇ ਪਰੇਸ਼ਾਨ ਵਾ, ਜੇ ਇਹ ਗੱਲ ਦੱਸੀ ਤੇ ਫਿਰ ਹੋਰ ਹੋਣਗੇ। ਅਕਸਰ ਉਹਨੇ ਦੱਸਣਾ ਹੀ ਆ ਨਾ। ਤੇ ਜੇ ਕਿਤੇ ਇਹਦਾ ਕੰਮ ਹੋਇਆ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਉਹ ਮੇਰੀ ਗੱਲ ਸੁਣ।
ਪੈਲੀ ਬੰਨਾ ਕੁਛ ਨਹੀਂ ਇਹਨੂੰ ਦੇਣਾ, ਵੀ ਕਿ ਹੱਦ ਤੱਕ ਵੀ ਤੂੰ ਡਿੱਗ ਸਕਦਾ ਵਾ।
ਰਮਨ, ਕੋਈ ਸਬੂਤ ਤਾਂ ਹੱਥ ਲੱਗੂਗਾ ਤੇ ਫੇਰ ਹੀ ਆ।
ਸਬੂਤ ਲੱਗ ਜਾਣੇ ਆ। ਜਿਹਨੂੰ ਇੰਨੀ ਸੱਟ ਮਾਰੀ ਆ, ਉਹ ਸ਼ਦਾਈ ਤੇ ਨਹੀਂ ਗਾ ਹੈਗਾ, ਉਹਨੂੰ ਸਭ ਪਤਾ ਲੱਗ ਹੀ ਜਾਣਾ ਵਾ।
ਚੱਲ ਹੁਣ ਹੋਸ਼ ਆਉਂਦੀ ਆ ਤੇ ਫੇਰ ਪਤਾ ਲੱਗੂਗਾ ਕਿ ਕਿਹੜਾ ਕਿਹੜਾ ਬੰਦਾ ਇਹ, ਪੁੱਛਦੇ ਆ ਉਹਨੂੰ।
ਪਰ ਮੈਨੂੰ ਤੇ ਇਹੋ ਹੀ ਡਰ ਲੱਗੀ ਜਾਣ ਡਿਆ ਵਾ ਵੀ ਥੋੜਾ ਜਿਹਾ ਵੀ ਵੱਧ ਨੁਕਸਾਨ ਹੋ ਜਾਂਦਾ ਨਾ ਤੇ ਕੀ ਕਰਨਾ ਸੀ? ਬੰਦਾ ਲੱਭਦਾ ਵਾ।
ਉਹ ਗੱਲ ਤੇ ਰਮਨ ਤੇਰੀ ਠੀਕ ਆ। ਚੱਲ ਇਦਾਂ ਕਰੀਏ, ਹੁਣ ਬਹੁਤੀਆਂ ਗੱਲਾਂ ਨਾ ਕਰੀਏ ਤੇ ਪਤਾ ਲੈ ਕੇ ਆਈਏ।
ਚਲੋ ਆਜੋ, ਜਾਂਦੇ ਆ।
ਆਹ ਚੱਲ।
ਠੀਕ ਠਾਕ ਵਾ ਭਰਾ।
ਨਹੀਂ, ਇਹ ਕੰਮ ਕੀਤਾ ਕੀ ਏ ਤੂੰ? ਜੇ ਸੱਟ ਲਾਉਣ ਗਿਆ ਸੀ ਤੇ ਚੱਸਵਾ ਨਾਲ ਲਾ ਦਿੰਦਾ। ਹਾਂ, ਪੱਟੀਆਂ ਕਰਾ ਕੇ ਨਾ ਘਰ ਪਿਆ ਈ ਓ। ਮਾੜੀ ਮੋਟੀ ਤੋਂ ਸੱਟ ਲਾਤੀ ਆ ਤੇ ਪੈਸੇ ਇਦਾਂ ਮੰਗਣੇ ਮੂੰਹ ਪਾੜ ਕੇ ਤੂੰ। ਕੀ ਹੋਣਾ ਉਹਨੂੰ? ਚੰਗਾ ਭਲਾ ਘਰ ਲੰਮੇ ਪਿਆ ਈ ਓ, ਪਤਾ ਲੈਣ ਆਉਂਦੇ ਲੋਕੀ ਉਹਦਾ। ਮੇਰੀ ਸੁਣ ਲੈ ਗੱਲ, ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਮੇਰੀ ਸੁਣ ਲੈ ਗੱਲ, ਪੈਸਾ ਪੂਆ ਕੋਈ ਨਹੀਂ ਮਿਲਣਾ। 30 ਰੁਪਿਆਂ ਦੀ ਪੱਟੀ ਕਰਕੇ ਉਹ ਚੰਗਾ ਭਲਾ ਤੁਰਿਆ ਫਿਰਨ ਡਿਆ ਉਹ। ਤੂੰ ਮੂੰਹ ਵੱਟ ਕੇ 50,000 ਰੁਪਇਆ ਬੋਲਤਾ। ਜਿੰਨੇ ਪੈਸੇ ਮਿਲ ਗਏ ਨਾ, ਉਹਨਾਂ ਕੀ ਕੰਮ ਕੀਤਾ ਤੂੰ? ਚੰਗਾ, ਇੰਨਾ ਕੰਮ ਕਰਨੇ ਆ।
ਮੇਰੀ ਗੱਲ ਸੁਣੋ, ਕਿਹਨੂੰ ਫੋਨ ਲਾ ਕੇ ਬੈਠੇ ਤੁਸੀਂ?
ਫੋਨ ਸੰਦੀਪ ਕਿਹਨੂੰ ਲਾਉਣਾ ਸੀ? ਸੋਨੂ ਦਾ ਫੋਨ ਆਉਣ ਡਿਆ ਸੀ।
ਜੇ ਸੋਨੂ ਦਾ ਫੋਨ ਆਉਣ ਡਿਆ ਸੀ ਤੇ ਹੋਰ ਉੱਚੀ ਉੱਚੀ ਗੱਲਾਂ ਕਰਨੀਆਂ ਸੀ, ਜਿਹੜਾ ਸਾਰਿਆਂ ਨੂੰ ਸੁਣ ਜਾਂਦਾ।
ਉਹ ਆਰਾਮ ਨਾਲ ਹੀ ਗੱਲ ਕਰਨ ਡਿਆ ਸੀ, ਤਾਂ ਇੱਧਰ ਆ ਗਿਆ ਸੀ ਮੈਂ।
ਕੋਈ ਕੰਮ ਨਹੀਂ ਤੁਸੀਂ ਚੱਜ ਦਾ ਕੀਤਾ ਕਦੀ। ਜੇ ਸੱਟ ਲਾਉਣ ਹੀ ਲੱਗੇ ਸੀ ਤੇ ਚੱਜ ਸਵਾਨ ਨਾਲ ਉਹਦੇ ਲਾ ਦਿੰਦੇ।
ਤੇ ਮੈਂ ਲਾਉਣ ਗਿਆ ਸੀ? ਜਿਹਨੂੰ ਭੇਜਿਆ ਉਹਨੇ ਲਾਈ ਆ, ਹੈ ਨਹੀਂ ਇਹਨੇ ਜੋਗਾ ਉਹ।
ਨਾ ਤੇ ਤੁਹਾਡਾ ਹੀ ਲੱਗਣ ਡਿਆ ਨਾ ਹੁਣ।
ਕਿਤੇ ਨਹੀਂ ਇਹ ਨਾਂ ਲੱਗਣ ਡਿਆ ਮੇਰਾ, ਠੀਕ ਹੈ ਨਾ?
ਉਹ ਜਦੋਂ ਠੀਕ ਹੋ ਗਿਆ ਨਾ, ਉਹਨੇ ਬਕ ਪੈਣਾ ਵਾ।
ਜਦੋਂ ਉਹਨੇ ਵੇਖਿਆ ਹੀ ਨਹੀਂ ਆ, ਮੇਰੀ ਸੋਨੂ ਨਾਲ ਗੱਲ ਹੋਈ ਆ, ਕਿੰਨਾ ਪਿੱਛੋਂ ਸੱਟ ਮਾਰੀ ਇਹਦੇ।
ਤੇ ਫਿਰ ਠੀਕ ਕਿੱਦਾਂ ਹੋ ਗਿਆ ਉਹ?
ਕੀ ਪਤਾ, ਕਹਿੰਦਾ ਉਦੋਂ ਤੋਂ ਡਿੱਗ ਪਿਆ ਸੀ। ਹੁਣ ਮੈਨੂੰ ਕੀ ਪਤਾ ਕਿੱਦਾਂ ਠੀਕ ਹੋ ਗਿਆ ਵਾ। ਮਾੜੀ ਜੀ ਪੱਟੀ ਬੰਨੀ ਉਹਨੇ ਤੇ ਠੀਕ ਆ, ਚੰਗਾ ਭਲਾ ਈ। ਕੰਮ ਉਹਨੇ ਕੋਈ ਕੀਤਾ ਨਹੀਂ ਉਹ ਤੇ 50,000 ਰੁਪਇਆ ਹੋਰ ਮੰਗਣ ਡਿਆ ਈ ਓ।
ਉਹ ਕੋਈ ਪੈਸਾ ਨਹੀਂ ਮਿਲਣਾ, ਨਾ ਹੀ ਸਾਡੇ ਕੋਲ ਹੈਗੀ ਆ, ਠੀਕ ਆ ਨਾ?
ਮੈਂ ਮਨਾ ਕਰਤਾ ਵਾ ਉਹਨੂੰ, ਮੈਂ ਜੋ ਮਿਲਿਆ ਨਾ ਇਹਨੇ ਤੇ ਸਾਰ ਲਾ ਹੁਣ।
ਮੇਰੀ ਗੱਲ ਸੁਣੋ, ਮੈਂ ਨਾ ਡੈਡੀ ਹੁਣੀ ਗੱਲਾਂ ਕਰਨ ਡੇ ਸੀ ਤੇ ਸੁਣਿਆ ਸੀ।
ਕੀ ਕਹਿੰਦੇ ਸੀ?
ਉਹ ਕਹਿਣ ਡੇ ਸੀ ਕਿ ਦਲਜੀਤ ਨੇ ਨਹੀਂ ਆਹ ਕੰਮ ਕੀਤਾ ਤੇ ਹੁਣ ਚੁੱਪ ਕਰਕੇ ਨਾ ਦੜ ਵੱਟੀ ਰੱਖੋ।
ਉਹ ਚੰਗੀ ਗੱਲ ਵਾ। ਮੈਨੂੰ ਡੈਡੀ ਨੇ ਪੁੱਛਿਆ ਸੀ, ਕਹਿੰਦਾ ਤੇਰਾ ਕੰਮ ਤਾਂ ਨਹੀਂ ਕਿਤੇ ਹੈਗਾ ਏ? ਉਹ ਮੈਂ ਡਰ ਜੀ ਮੈਂ ਕੋਈ ਕੰਮ ਕਰਨਾ ਵਾ।
ਮੇਰੀ ਸੁਣ ਲਓ ਗੱਲ, ਇਹ ਗੱਲ ਨਾ ਪਤਾ ਨਹੀਂ ਲੱਗਣੀ ਚਾਹੀਦੀ।
ਡੈਡੀ ਹੁਣੀ ਹੈ ਕਿੱਥੇ ਹੁਣ?
ਡੈਡੀ ਹੁਣੀ ਉੱਧਰ ਗਏ ਆ ਪਤਾ ਲੈਣ ਉਹਦਾ।
ਤੇ ਮੈਂ ਤੇ ਕਹਿਣਾ ਵਾ ਅਸੀਂ ਪਤਾ ਲੈਣ ਚੱਲਦੇ ਆ।
ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਆ ਲੈਣ ਦਿਓ ਜਾਂ ਆਪਾਂ ਬਾਅਦ ਚ ਚੱਲ ਜਾਂਦੇ ਆ।
ਉੱਥੇ ਜਾਂਦੇ ਆ, ਸਾਰਾ ਸਾਹਮਣੇ ਸ਼ੋਅ ਹੋਊਗਾ ਕਿ ਇਹ ਵੀ ਪਤਾ ਲੈਣ ਆਏ ਆ।
ਮੈਨੂੰ ਤਾਂ ਬਸ ਡਰ ਇਹੀ ਗੱਲ ਦਾ ਵਾ ਕਿਤੇ ਉਹ ਮੁੰਡਾ ਵਗ ਨਾ ਪਵੇ।
ਉਹ ਇਹਨਾਂ ਨੂੰ ਜਾਣਦਾ ਹੀ ਨਹੀਂ ਹੈ ਕਿਸੇ ਨੂੰ, ਉਹਨੇ ਕਿੱਥੋਂ ਵਗਣਾ ਵਾ?
ਮੰਮੀ ਵੀ ਬੜਾ ਬੋਲਣ ਡੇ ਸੀ ਮੇਰੇ ਨਾਲ ਉੱਚੀ ਉੱਚੀ।
ਬੋਲੀ ਜਾਣ ਜਿਹੜਾ ਬੋਲਦਾ, ਠੀਕ ਹੈ ਨਾ, ਸਾਡਾ ਨਾਂ ਨਹੀਂ ਲੱਗਣਾ ਹੁਣ।
ਕਹਿੰਦੇ ਤੈਨੂੰ ਸਾਰਾ ਕੁਝ ਪਤਾ। ਮੈਂ ਕਿਹਾ ਮੈਨੂੰ ਕੁਝ ਪਤਾ ਨਹੀਂ ਹੈਗਾ ਜਦੋਂ।
ਉਹ ਇੱਧਰ ਕਿਸੇ ਨੇ ਵੇਖ ਲਿਆ ਨਾ, ਫਿਰ ਗੱਲਾਂ ਹੋਣੀਆਂ ਵਾ। ਆ ਚੱਲੀਏ ਆਪਾਂ ਉੱਧਰ ਚੱਲੀਏ।
ਚਲੋ ਆਜੋ।
ਕੀ ਸੋਚੀ ਪਏ ਜੇ?
ਉਹ ਸੋਚੀ ਤੇ ਮੈਂ ਇਹੋ ਪਿਆ ਵਾਂ ਵੀ ਚੰਗਾ ਭਲਾ ਮੁੰਡਾ ਕੰਮ ਕਰਨ ਡਿਆ ਸੀ, ਆਹ ਦਿਨਾਂ ਤੇ ਪਾ ਕੇ ਰੱਖਤਾ ਈ। ਇਹ ਨਹੀਂ ਸਮਝ ਲੱਗਣ ਦੀ ਵੀ ਇਹ ਕੰਮ ਕੀਤਾ ਕਿੰਨੇ ਆ।
ਹੋਰ ਮੈਂ ਵੀ ਉਹਦੇ ਕੋਲੋਂ ਬੈਠੀ ਆਈ ਆ। ਸੱਟ ਕਿੰਨੀ ਆ, ਕਿਤੇ ਅੱਜੇ ਉੱਠਣਾ ਉਹਨੇ। ਮੈਨੂੰ ਤਾਂ ਆਪ ਸਹੀ ਸਮਝ ਨਹੀਂ ਆਉਣ ਡਈ ਵੀ ਇਹ ਕੰਮ ਕੀਤਾ ਕਿੰਨੇ ਆ। ਤੁਸੀਂ ਬਾਹਰੋਂ ਅੰਦਰੋਂ ਕਿਤੇ ਪਤਾ ਪੁਤਾ ਕੀਤਾ ਕੁਝ?
ਵੇਖਦੇ ਹਾਂ ਹੁਣ, ਕਰਦਾ ਪਤਾ ਮੈਂ। ਕੱਲ੍ਹ ਦਾ ਸੁੱਝਾ ਕੁਛ ਨਹੀਂ ਗਾ।
ਫਿਕਰ ਜਿਹਾ ਪਿਆ ਮੈਨੂੰ ਤੇ ਆਪ। ਨਾਲੇ ਗੱਲ ਸੁਣੋ ਮੇਰੀ, ਰਮਨ ਡਈ ਸੀ ਕਹਿਣ ਵੀ ਅਸੀਂ ਉੱਧਰ ਲੈ ਜਾਂਦੇ ਘਰ ਆਪਣੇ।
ਹੂੰ। ਕਿਉਂ ਉਧਰ ਕਿਉਂ ਲੈ ਜਾਂਦੇ? ਜੇ ਹੁਣ ਇੱਥੇ ਰੱਖੇ ਅਸੀਂ ਤੇ ਆਪਣੇ ਨਿਆਣਿਆਂ ਵਾਂਗੂ ਰੱਖੇ ਆ, ਤੇ ਜੇ ਅੱਜ ਪੈ ਗਈ ਆ ਉਹਨਾਂ ਤੇ, ਤੇ ਹੁਣ ਕੀ ਕਹੀਏ ਵੀ ਉੱਥੇ ਚੱਲ ਜਾਣ ਦੁੱਖ ਦੀ ਘੜੀ 'ਚ?
ਉਹਦੀ ਇਹ ਗੱਲ ਤਾਂ ਨਾ ਮੈਨੂੰ ਵੀ ਨਹੀਂ ਚੰਗੀ ਲੱਗੀ, ਪਰ ਫਿਰ ਵੀ ਮਾਂ ਆ ਉਹ। ਮੈਨੂੰ ਤਾਂ ਫਿਰ ਵੀ ਕਿਸੇ ਨੇ ਤਾਈ ਆਖਣਾ ਨਾ, ਭਾਵੇਂ ਮੈਂ ਉਹਨੂੰ ਆਪਣਾ ਮੁੰਡਾ ਹੀ ਬਣਾਇਆ ਆ, ਨੂੰਹ ਹੀ ਬਣਾਇਆ ਉਹਨੂੰ। ਇਹ ਆ ਵੀ ਘਰ 'ਚ ਰੌਣਕ ਲੱਗੀ ਸੀ ਉਦੋਂ ਦੀ, ਕਿਤੇ ਆਪਣਾ ਕੰਮ ਲਈ ਫਿਰਦੇ ਸੀ, ਪਰਵਾਹ ਨਹੀਂ ਕੋਈ। ਖਰੇ ਕਿਹਦੇ ਕੋਲ ਵੇਖ ਕੇ ਜਰਿਆ ਹੀ ਨਹੀਂ ਗਿਆ ਇਹ।
ਤੂੰ ਟੈਨਸ਼ਨ ਨਾ ਲੈ, ਸਭ ਕੁਝ ਠੀਕ ਹੋ ਜਾਣਾ। ਤੇ ਰਮਨ ਨੂੰ ਵੀ ਕਹਿ ਕਿ ਅਸੀਂ ਆਪੇ ਸਾਂਭ ਲਾਂਗੇ, ਠੀਕ ਆ? ਜੇ ਹੁਣ ਪਈ ਆ ਨਾ ਤਾਂ ਅਸੀਂ ਝੱਲ ਲਾਂਗੇ।
ਉਹ ਤਾਂ ਅਸੀਂ ਝੱਲਾਂਗੇ ਹੀ, ਪਰ ਤੁਸੀਂ ਵੀ ਨਾ ਸੁਖਜਿੰਦਰ ਨਾਲ ਕਰਿਓ ਗੱਲ। ਤੁਸੀਂ ਸਗੋਂ ਨਾ ਆਪ ਸੁਖਜਿੰਦਰ ਨੂੰ ਕਹਿ ਦਿਓ ਵੀ ਦਿਨੇ ਆਉਣ ਰਾਤ ਆਉਣ, ਉਹਨਾਂ ਦਾ ਵੀ ਆਪਣਾ ਹੀ ਘਰ ਆ। ਜਦੋਂ ਜੀ ਕਰਦਾ ਉਦੋਂ ਮੁੰਡੇ ਨੂੰ ਮਿਲਣ ਆਉਣ, ਪਰ ਮੈਂ ਸਾਂਭ ਸੰਭਾਲ ਆਪੇ ਕਰ ਲੂੰਗੀ।
ਕੋਈ ਨਹੀਂ।
ਇੱਕ ਗੱਲ ਮੈਂ ਸੋਚਣ ਡਈ ਆ ਵੀ ਉਹਨਾਂ ਦੇ ਮਨ ਵਿੱਚ ਵੀ ਨਾ ਖਿਆਲ ਤਾਂ ਆਉਂਦਾ ਹੋਣਾ ਵੀ ਪਹਿਲੋਂ ਜਿੱਦਾਂ ਦੇ ਮਰਜ਼ੀ ਹਾਲਾਤ ਰਹੇ ਘਰ 'ਚ, ਕਦੀ ਕੋਈ ਇੱਥੇ ਤੱਕ ਨੌਬਤ ਨਹੀਂ ਆਈ ਵੀ ਕਿਸੇ ਨੇ ਸੱਟ ਹੀ ਲਾਤੀ ਹੋਵੇ।
ਜਦੋਂ ਦਾ ਨਾ ਸਾਡੇ ਘਰ ਹੀ ਆਇਆ ਨਾ, ਉਦੋਂ ਦਾ ਹੀ ਹੁਣ ਚਾਂਸ ਵਾਪਰਿਆ ਏ। ਉਹਨਾਂ ਦੇ ਮਨ ਵਿੱਚ ਤੇ ਖਿਆਲ ਆਉਣਾ ਹੀ ਆ ਇਹ।
ਉਹ ਤੂੰ ਐਵੇਂ ਇਦਾਂ ਦੀ ਗੱਲ ਨਾ ਸੋਚ, ਠੀਕ ਆ? ਖਿਆਲ ਉਹਨਾਂ ਦਾ ਐਵੇਂ ਆ ਜਾਊਗਾ, ਇਹ ਪਤਾ ਥੋੜ੍ਹਾ ਹੀ ਆ ਕਦੋਂ ਹੋ ਜਾਣਾ ਇਹੋ ਜਿਹਾ ਕੋਈ ਚਾਂਸ। ਉੱਥੇ ਵੀ ਹੋ ਸਕਦਾ ਸੀ, ਮਾੜੀ ਘੜੀ ਦਾ ਪਤਾ ਥੋੜ੍ਹਾ ਹੁੰਦਾ ਵਾ। ਉਹ ਸੁਖਜਿੰਦਰ ਨੂੰ ਮੈਂ ਆਪੇ ਕਹਿ ਲੂੰਗਾ, ਉਹਦੀ ਨਾ ਟੈਨਸ਼ਨ ਲੈ, ਠੀਕ ਆ? ਤੇ ਬਾਕੀ ਗੱਲ ਸੁਣ ਲੈ ਮੇਰੀ, ਜੋ ਵੀ ਨਾ ਉਹਨੂੰ ਚਾਹੀਦੀ ਆ ਨਾ ਚੀਜ਼ਾਂ, ਉਹ ਸਾਰਾ ਕੁਛ ਉਹਨੂੰ ਪੂਰਾ ਪੂਰਾ ਖਿਆਲ ਰੱਖਣਾ ਜੇ। ਤੂੰ ਜੋਤ ਨੂੰ ਵੀ ਕਹਿ ਦੀ, ਇਹ ਨਾ ਮੁੜ ਕੇ ਉਹ ਵੀ ਕਹਿ ਦੇਣ ਵੀ ਇਹ ਤਾਈ ਆ ਤਦ ਕਰਕੇ ਨਹੀਂ ਮੁੰਡੇ ਦੀ ਸੰਭਾਲ ਕਰਨ ਡਏ, ਉਹਨਾਂ ਨੂੰ ਮਹਿਸੂਸ ਹੀ ਨਾ ਹੋਣ ਦੇ।
ਉਹ ਨਹੀਂ ਨਹੀਂ, ਇਹ ਤੁਹਾਨੂੰ ਮੈਂ ਸ਼ਿਕਾਇਤ ਦਾ ਮੌਕਾ ਦੇਣਾ ਹੀ ਨਹੀਂਗਾ। ਮੈਂ ਤਾਈ ਬਣ ਕੇ ਨਹੀਂ, ਮਾਂ ਬਣ ਕੇ ਦੱਸੂਗੀ।
ਜਿਹੜੀ ਕੋਈ ਚੀਜ਼ ਚਾਹੀਦੀ ਹੁੰਦੀ ਨਾ, ਉਹ ਪਹਿਲਾਂ ਹੀ ਦੱਸਦੀ ਮੈਨੂੰ ਤੇ ਮੈਂ ਲਿਆ ਦੂੰਗਾ, ਠੀਕ ਆ? ਕਸਰ ਨਾ ਰਵੇ ਕੋਈ ਉਹਦੀ ਸੇਵਾ 'ਚ। ਮੁੰਡੇ ਨੂੰ ਠੀਕ ਕਰੋ ਛੇਤੀ।
ਕੋਈ ਗੱਲ ਨਹੀਂ, ਆਪਾਂ ਕਰਨਾ ਤਾਂ ਵਾਹਿਗੁਰੂ ਨੇ ਆ। ਬਾਕੀ ਇਹ ਆ ਵੀ ਉਹਦੀ ਖਿਆਲ ਰੱਖਣੇ ਚੰਗੀ ਤਰ੍ਹਾਂ ਦਾ, ਖੁਰਾਕ ਖਰੂਕ ਦਾ। ਅੱਜ ਹੋਰ ਕੱਲ੍ਹ ਹੋਰ, ਆਪੇ ਉਹਨੇ ਉੱਠ ਜਾਣਾ ਛੇਤੀ। ਬਾਕੀ ਉਹ ਕੁੜੀ ਮਨ ਭਰਦੀ ਰਹਿੰਦੀ ਹੈ, ਮੈਂ ਤਾਂ ਉਹਨੂੰ ਬਥੇਰਾ ਸਮਝਾਉਂਦੀ ਆ ਵੀ ਕੋਈ ਗੱਲ ਨਹੀਂ ਪੁੱਤ, ਅਸੀਂ ਤੇਰੇ ਨਾਲ ਹੀ ਆ। ਤੁਸੀਂ ਜਿੱਦਾਂ ਮਰਜ਼ੀ ਨਾ ਪਤਾ ਇਹ ਕਰੋ ਵੀ ਇਹ ਕੰਮ ਕੀਤਾ ਕਿੰਨੇ ਆ। ਅੱਜ ਤੇ ਇਹਦੇ ਨਾਲ ਹੋਇਆ ਆ, ਕੱਲ੍ਹ ਨੂੰ ਨਿਆਣਾ ਵੀ ਜਾਂਦਾ ਸਕੂਲ, ਕਿਤੇ ਕੋਈ ਹੋਰ ਨਾ ਵੀ ਨਬੀ ਹੋ ਜੇ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਰਦਾ ਵਾਂ ਪਤਾ, ਠੀਕ ਆ? ਪਤਾ ਲੱਗਣੋਂ ਨਹੀਂ ਰਹਿੰਦਾ ਹੁੰਦਾ, ਪਤਾ ਤਾਂ ਲੱਗ ਹੀ ਜਾਣਾ।
ਤੁਸੀਂ ਹੁਣ ਬਸ ਇਹੋ ਕੰਮ ਕਰਨਾ ਵੀ ਪਤਾ ਲਾਉਣਾ ਹੈ। ਬਾਕੀ ਤੁਸੀਂ ਘਰ ਦੀ ਜ਼ਿੰਮੇਵਾਰੀ ਸਾਰੀ ਮੇਰੇ ਤੇ ਰਹਿਣ ਦਿਓ, ਉਹ ਮੈਂ ਆਪੇ ਸਾਂਭ ਲੈਣਾ ਸਾਰਾ ਕੰਮ। ਇਹ ਜ਼ਰੂਰੀ ਆ।
ਚੱਲ ਕੋਈ ਗੱਲ ਨਹੀਂ।
ਜੋਤ ਪੁੱਤ, ਹੋ ਗਿਆ ਕੰਮ?
ਹਾਂਜੀ ਤਾਈ ਜੀ, ਅਰਬੀ ਪਈ ਸੀ ਥੋੜੀ ਜੀ। ਮੈਂ ਚੱਲ ਤੁਹਾਡੇ ਵਾਸਤੇ ਜੇ ਰੋਟੀ ਬਣਾਵਾਂ, ਇਹਦੇ ਜੇ ਇੰਨੀ ਹੋਸ਼ ਹੀ ਨਹੀਂ ਕਰਨੇ ਵੀ ਉੱਠ ਕੇ ਰੋਟੀ ਖਾ ਸਕਣ।
ਰੋਟੀ ਖਾਣ ਦਾ ਪੁੱਤ ਜੀ ਨਹੀਂ ਕਰਨ ਡਿਆ। ਜਿੰਨ ਚਿਰ ਹੁਣ ਇਹ ਨਹੀਂ ਨਾ ਉੱਠਦਾ, ਕੁਝ ਨਹੀਂ ਸੁੱਝਣ ਡਿਆ। ਮੇਰੇ ਤੇਰੇ ਤਾਈ ਜੀ ਨਾਲ ਇਹੋ ਗੱਲਾਂ ਕਰਦੀਆਂ ਆਈ ਆਂ ਵੀ ਤੁਸੀਂ ਕਿਸੇ ਤਰ੍ਹਾਂ ਹੀ ਪਤਾ ਕਰੋ ਵੀ ਇਹ ਕੰਮ ਕੀਤਾ ਕਿੰਨੇ ਆ।
ਪਤਾ ਨਹੀਂ ਤਾਈ ਜੀ ਕਿਹਦੀ ਨਜ਼ਰ ਲੱਗ ਗਈ ਆ ਸਾਡੇ ਪਰਿਵਾਰ ਨੂੰ। ਕਿੰਨੇ ਸੋਹਣੇ ਦਿਨ ਚੱਲਣ ਦੇ ਸੀਗੇ, ਕਿਹੜਾ ਵੇਲਾ ਸੀਗਾ ਜਦੋਂ ਇਹ ਉੱਥੇ ਕੰਮ ਕਰਨ ਚੱਲ ਗਏ। ਮੈਨੂੰ ਤੇ ਹੁਣ ਆਪਣੀ ਗਲਤੀ ਮਹਿਸੂਸ ਹੁੰਦੀ ਆ ਕਿ ਮੈਨੂੰ ਉਦੋਂ ਹੀ ਘੜੀ ਰੋਕ ਲੈਣਾ ਚਾਹੀਦਾ ਸੀ, ਰੋਟੀ ਖਵਾ ਕੇ ਭੇਜਦੀ, ਹੋ ਸਕਦਾ ਕੋਈ ਵੇਲਾ ਟਲ ਜਾਂਦਾ।
ਨਹੀਂ ਪੁੱਤ, ਇਹ 'ਚ ਤੇਰਾ ਕੋਈ ਕਸੂਰ ਨਹੀਂਗਾ। ਕੰਮ ਤੇ ਚਲੋ ਅੱਗੇ ਵੀ ਜਾਂਦਾ ਸੀ, ਪਰ ਕੋਈ ਵੇਲਾ ਘੜੀ ਇਦਾਂ ਦਾ ਆ ਗਿਆ। ਤੂੰ ਫਿਕਰ ਨਾ ਕਰ, ਕਿਸੇ ਗੱਲ ਦੀ ਟੈਨਸ਼ਨ ਨਾ ਲੈ। ਖੁਰਾਕ ਦਾ ਧਿਆਨ ਰੱਖ ਤੇ ਸਿਹਤ ਦਾ ਖਿਆਲ ਰੱਖ। ਬਸ ਇਹ ਆ ਵੀ ਛੇਤੀ ਉਹ ਉੱਠੇ।
ਤਾਈ ਜੀ, ਮੈਂ ਤੇ ਆਪ ਬੜੀ ਕੋਸ਼ਿਸ਼ ਕਰਨ ਦੀ ਆ, ਇਦਾਂ ਪਏ ਚੰਗੇ ਥੋੜੀ ਲੱਗਦੇ ਆ ਮੈਨੂੰ। ਅੱਗੇ ਦਿਨ ਨਹੀਂ ਚੜਨ ਦਿੰਦੇ ਤੇ ਆਪਣਾ ਕੰਮ ਕਰਨ ਚੱਲ ਜਾਂਦੇ ਸੀ, ਉੱਥੇ ਹੀ ਚਾਹ ਪਾਣੀ ਮੰਗਵਾਉਣਾ। ਹੁਣ ਉੱਥੇ ਬੈਠੇ ਆ, ਲੰਮੇ ਪਏ ਆ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਇਹਨਾਂ ਵੱਲ ਵੇਖ ਵੇਖ ਕੇ ਤੇ ਮੈਨੂੰ ਆਪ ਰੋਣ ਆਉਂਦਾ।
ਨਾ ਮੇਰੀ ਧੀ, ਜੇ ਤੂੰ ਇਦਾਂ ਕਰੇਂਗੀ ਤੇ ਉਹਨੂੰ ਫਿਰ ਹੌਸਲਾ ਕੌਣ ਦਊਗਾ? ਬੇਸ਼ੱਕ ਅਸੀਂ ਵੀ ਉਹਨੂੰ ਕਹਿਣ ਡਏ ਆ, ਪਰ ਤੇਰਾ ਹੌਸਲਾ ਜਿਹੜਾ ਨਾ ਉਹਦੇ ਵਾਸਤੇ ਬੜਾ ਕੰਮ ਕਰਦਾ ਹੈ। ਠੀਕ ਹੈ, ਤੂੰ ਉਹਦੇ ਲਾਗੇ ਮਨ ਨਹੀਂ ਭਰਨਾ। ਬਾਕੀ Anmol ਵੱਲ ਵੀ ਵੇਖ, ਠੀਕ ਹੈ?
ਹਾਂਜੀ ਤਾਈ ਜੀ, ਉਹ ਤੇ ਗੱਲ ਤੁਹਾਡੀ ਠੀਕ ਵਾ, ਪਰ ਤੁਸੀਂ ਤਾਇਆ ਜੀ ਨੂੰ ਕਿਹੋ ਹਾਂ ਇੱਕ ਵਾਰੀ ਵੀ ਪਤਾ ਤੇ ਕਰਨ ਇਹ ਕੰਮ ਕਿੰਨੇ ਕੀਤਾ ਵਾ। ਅੱਗੇ ਵੀ ਤੇ ਗੱਲਾਂ ਹੁੰਦੀਆਂ ਹੀ ਰਹੀਆਂ ਵਾ ਘਰ ਪਰਿਵਾਰ ਦੇ ਵਿੱਚ, ਜਾਂ ਬਾਹਰ ਅੰਦਰ ਵੀ ਕੋਈ ਗੱਲਬਾਤ ਹੋ ਜਾਣੀ, ਪਰ ਇਦਾਂ ਦਾ ਕੰਮ ਥੋੜੀ ਹੋਇਆ ਕਦੀ।
ਹੋਰ ਸਾਨੂੰ ਤਾਂ ਆਪ ਦੋਵਾਂ ਜੀਆਂ ਨੂੰ ਇਹੋ ਫਿਕਰ ਪਿਆ ਆ।
ਕਿਸੇ ਦਾ ਕਿੱਡਾ ਵੱਡਾ ਦਿਲ ਹੋਊਗਾ ਤਾਈ ਜੀ ਜਿਹਨੇ ਇਹ ਕੰਮ ਕੀਤਾ ਵਾ। ਨਹੀਂ ਤੇ ਕਿਸੇ ਨੂੰ ਸੂਈ ਵੀ ਚੁੱਭ ਜੇ ਨਾ, ਉਹਦਾ ਵੀ ਦੁੱਖ ਬਾਰ-ਬਾਰ ਆਉਂਦਾ ਰਹਿੰਦਾ ਵੀ ਹਾਏ ਉਹਨੂੰ ਸੂਈ ਚੁੱਭੀ ਹੈ, ਪੀੜ ਹੋਈ ਹੋਊਗੀ।
ਅਸੀਂ ਤਾਂ ਨਾ ਬੜਾ ਫਿਕਰ ਕਰਨ ਡਏ ਆ, ਸੋਚਦੇ ਹੋਣਗੇ ਤੇਰੇ ਮੰਮੀ ਡੈਡੀ ਵੀ ਉਦੋਂ ਕੋਈ ਗੱਲ ਨਹੀਂ ਹੋਈ, ਇਹ ਤਾਏ ਤਾਈ ਵੱਲ ਹੀ ਗਿਆ ਆ, ਆਹ ਕੰਮ ਹੋ ਗਿਆ।
ਪਰ ਨਹੀਂ ਨਹੀਂ ਤਾਈ ਜੀ, ਤੁਸੀਂ ਇਦਾਂ ਦੀ ਗੱਲ ਨਾ ਅੱਜ ਤੋਂ ਬਾਅਦ ਕਦੇ ਮਨ 'ਚ ਨਾ ਸੋਚਿਓ। ਉਹ ਤੇ ਸਾਡੀ ਕਿਸਮਤ ਮਾੜੀ ਸੀ ਜਾਂ ਸਾਡਾ ਕੋਈ ਵੇਲਾ ਮਾੜਾ ਸੀਗਾ ਜਿਹੜਾ ਇਹ ਕੰਮ ਹੋ ਗਿਆ। ਜੇ ਉੱਧਰ ਰਹਿੰਦੇ ਹੁੰਦੇ ਫਿਰ ਹੋ ਜਾਂਦਾ, ਫਿਰ ਕੀ ਕਰ ਲੈਣਾ ਸੀ। ਤੁਸੀਂ ਇਹ ਗੱਲ ਬਿਲਕੁਲ ਨਾ ਮਨ 'ਚ ਸੋਚਿਓ। ਸਾਡੇ ਵਾਸਤੇ ਤੇ ਇੰਨਾ ਬੜਾ ਵਾ ਕਿ ਤੁਸੀਂ ਸਾਨੂੰ ਸਾਂਭਣ ਡੇ ਜੀ।
ਚੱਲ ਪੁੱਤ, ਅਸੀਂ ਕੀ ਸਾਂਭਣਾ, ਸਾਨੂੰ ਤਾਂ ਇਹ ਹੀ ਵੀ ਚੱਲ ਤੁਸੀਂ ਵੀ ਨਾ ਸਾਡੇ ਬੁਢਾਪੇ ਦਾ ਆਸਰਾ ਜੇ, ਪਰ ਹੁਣ ਸਾਡੇ ਫਰਜ਼ ਬਣਦੇ ਆ ਮੁੰਡੇ ਨੂੰ ਸ਼ੀਸ਼ੇ ਠੀਕ ਕਰਨਾ, ਠੀਕ ਹੈ?
ਕੋਈ ਨਹੀਂ ਤਾਈ ਜੀ, ਤੁਸੀਂ ਨਾਲ ਰਹੋਗੇ ਤੇ ਸਾਰਾ ਕੁਝ ਠੀਕ ਹੋ ਜਾਣਾ।
ਕੋਈ ਗੱਲ ਨਹੀਂ, ਤੂੰ ਵੀ ਨਾ ਫਿਕਰ ਕਰ, ਠੀਕ ਹੈ? ਚੱਲ ਕਰ ਮੇਰੀ ਧੀ ਕੰਮ, ਤੇ ਮੈਂ ਵੀ ਵੇਖਣੀ ਆ ਹੈਂ ਜੋਬਨ ਵੱਲ।
ਹਾਂਜੀ ਹਾਂਜੀ, ਮੈਂ ਬਣਾ ਲਾ ਸਬਜ਼ੀ। ਠੀਕ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ, ਠੀਕ ਆ ਭਾਜੀ ਹੁਣ?
ਹਾਂਜੀ, ਆਹ ਫਰਕ ਹੀ ਹੈ। ਬਹਿ ਜਾਓ।
ਦਵਾਈ ਦਿੱਤੀ ਜੇ ਤਾਂ?
ਭਾਜੀ ਹੋਸ਼ ਹੀ ਨਹੀਂ ਕਰਨ ਦੇ, ਦਵਾਈ ਮੈਂ ਕਿੱਦਾਂ ਦਵਾਂ?
ਸੋਨੂੰ ਭਾਜੀ ਹੁਣੀ ਨਹੀਂ ਆਏ?
ਨਹੀਂ, ਉਹ ਨਹੀਂ ਆਏ ਜੀ।
ਕਿੱਦਾਂ ਲਵਲੀ, ਕੋਈ ਪਤਾ ਲੱਗਾ?
ਉਹ ਨਹੀਂ ਨਹੀਂ ਅੰਕਲ ਜੀ, ਪਤਾ ਕਿੱਥੋਂ ਲੱਗਣਾ, ਅਸੀਂ ਤਾਂ ਪੁੱਛਣ ਹੀ ਡਏ ਆ ਲੋਕਾਂ ਨੂੰ, ਕਿਸੇ ਨੇ ਵੇਖਿਆ ਹੀ ਨਹੀਂ ਆ ਤੇ।
ਲਵਲੀ, ਜੋਬਨ ਦਾ ਡੈਡੀ ਨਹੀਂ ਆਇਆ?
ਨਹੀਂ ਨਹੀਂ, ਅਜੇ ਨਹੀਂ ਆਏ।
ਜੋਤ ਪੁੱਤ, ਠੀਕ ਆ ਜੋਬਨ ਹੁਣ?
ਹਾਂਜੀ ਮੰਮੀ, ਫਰਕ ਤੇ ਲੱਗਣ ਡਿਆ ਆ, ਬਸ ਹੋਸ਼ ਹੀ ਨਹੀਂ ਕਰਨ ਦੇ।
ਮੈਨੂੰ ਤਾਂ ਰਾਤ ਦਾ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ, ਜਿੰਨਾ ਚਿਰ ਪਤਾ ਨਹੀਂ ਲੱਗਦਾ ਕਿ ਕੀ ਚਾਂਸ ਬਣਿਆ ਵਾ।
ਮੰਮੀ ਜੀ, ਮੇਰੇ ਕੋਲ ਤੇ ਲਾਗੇ ਵੀ ਨਹੀਂ ਬੈਠਾ ਜਾਣ ਡਿਆ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ।
ਚੱਲ ਕੋਈ ਨਹੀਂ ਪੁੱਤ, ਹੌਸਲਾ ਰੱਖ, ਕੋਈ ਗੱਲ ਨਹੀਂ, ਮਾੜੇ ਚੰਗੇ ਦਿਨ ਨਾ ਆਉਂਦੇ ਹੁੰਦੇ ਆ। ਕੀ ਪਤਾ ਮਹਾਰਾਜ ਨਾ ਸਾਡੀ ਪਰਤੱਖ ਹੀ ਨਹੀਂ ਲੈਣ ਡਿਆ ਕੋਈ। ਧਿਆਨ ਰੱਖ ਤੂੰ, ਇਹਨੇ ਠੀਕ ਹੋ ਜਾਣਾ ਵਾ।
ਹਾਂਜੀ।
ਲਵਲੀ।
ਹਾਂਜੀ।
ਪੁੱਤ, ਲੱਗਾ ਕੁਛ ਪਤਾ?
ਉਹ ਨਹੀਂ ਨਹੀਂ ਅੰਕਲ ਜੀ, ਪਤਾ ਕੀ ਲੱਗਣਾ, ਬੜਿਆਂ ਨੂੰ ਪੁੱਛਿਆ ਵਾ, ਸਾਰੇ ਇਹੋ ਕਹਿੰਦੇ ਵੀ ਅਸੀਂ ਤੇ ਵੇਖਿਆ ਕਿਸੇ ਨੂੰ ਨਹੀਂ।
ਅੰਕਲ ਜੀ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ। ਦੱਸੋ।
ਜੇ ਤੁਸੀਂ ਮੇਰੀ ਗੱਲ ਤੇ ਯਕੀਨ ਕਰੋਗੇ ਨਾ, ਤਾਂ ਮੈਂ ਤੁਹਾਨੂੰ ਇੱਕ ਵੀਡੀਓ ਵਿਖਾਉਣੀ ਆ।
ਪੁੱਤ, ਵਿਖਾ ਤੇ ਸਹੀ।
ਸ਼ਾਹ, ਕਦੋਂ ਦੀ ਵੀਡੀਓ ਆ?
ਇਹ ਵੀਡੀਓ ਅੰਕਲ ਜੀ ਕੱਲ੍ਹ ਦੀ ਆ। ਇਹ ਕੱਲ੍ਹ ਉੱਥੇ ਗੱਲਾਂ ਕਰਨ ਡੇ ਸੀ ਤੇ ਮੈਂ ਉੱਥੇ ਜਾਣ ਡਿਆ ਸੀ ਬਾਹਰ ਬੰਬੀ ਨੂੰ।
ਸ਼ਾਹ, ਇਹ ਤੇ ਹੈ ਦਲਜੀਤ। ਇਹ ਕੀ ਕਰਨ ਡਿਆ ਬੂਟੇ ਲਾਗੇ?
ਇਹ ਸਾਰਾ ਕੰਮ ਦਲਜੀਤ ਦਾ ਹੀ ਹੈ ਜੀ। ਦਲਜੀਤ ਨੇ ਕਰਵਾਇਆ ਜੋ ਕਰਵਾਇਆ ਬੂਟੇ ਨੂੰ।
ਆ ਵੇਖਿਓ ਅੰਕਲ ਜੀ।
ਆ ਵੇਖ ਲਾ।
ਦੱਸ, ਅਸੀਂ ਤੇ ਕਿਤੇ ਨਾ ਬਾਹਰੋਂ ਲੱਭਣ ਡਏ ਹਾਂ ਵੀ ਖਰੇ ਕਿਹੜੇ ਬੰਦੇ ਨੇ ਕੀਤਾ ਕੰਮ। ਇਹ ਨਹੀਂ ਪਤਾ ਵੀ ਘਰ ਦੇ ਨੇ ਕਿੱਥੇ ਨੇ।
ਉਹ ਮੈਨੂੰ ਪਹਿਲਾਂ ਹੀ ਸ਼ੱਕ ਸੀ।
ਸਾਰੇ ਜਣੇ ਫੋਨ ਵੇਖੀ ਜਾਣ ਡਏ ਜੇ, ਮੈਨੂੰ ਦੱਸੋ ਤਾਂ ਸਹੀ ਵੀ ਹੋਇਆ ਕੀ ਆ।
ਭਾਜੀ, ਆ ਵਿਖਾ ਦਿਓ।
ਆਹ ਵੇਖ ਲਓ, ਤੁਸੀਂ ਵੇਖੋ ਭਾਜੀ, ਸ਼ੱਕ ਸਾਨੂੰ ਪਹਿਲਾਂ ਵੀ ਹੈਗਾ ਸੀਗਾ।
ਠੀਕ ਆ ਜੀ।
ਤੇ ਗੱਲ ਸੁਣ ਲਓ ਮੇਰੀ, ਇਹ ਹੁਣ ਤੁਸੀਂ ਪੁੱਛੋਗੇ ਕਿ ਜਾਂ ਅਸੀਂ ਪੁੱਛੀਏ?
ਭਾਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਆਪੇ ਗੱਲ ਕਰ ਲੈਂਦੇ ਉਹਦੇ ਨਾਲ।
ਆਪੇ ਕਿੱਦਾਂ ਗੱਲ ਕਰ ਲੋਗੇ? ਸਾਰੇ ਜਣੇ ਇਕੱਠੇ ਹੋ ਗਏ ਫੇਰ ਉਹਦੇ ਨਾਲ ਗੱਲ ਕਰੋ। ਆ ਕੋਈ ਨਿੱਕੀ ਮੋਟੀ ਗੱਲ ਵਾ? ਜੇ ਇਹਨੂੰ ਕੁਝ ਹੋ ਜਾਂਦਾ ਤੇ ਫੇਰ ਆ?
ਉਹ ਪਹਿਲੋਂ ਆਪ ਤੇ ਪੁੱਛ ਲਈਏ।
ਆਪ ਹੀ ਪੁੱਛਣਾ ਵਾ, ਉਹਨੇ ਮੰਨਣਾ ਵਾ? ਅੱਜ ਤੱਕ ਕਦੀ ਵੀ ਮੰਨਿਆ ਵੀ ਮੇਰੀ ਗਲਤੀ ਆ?
ਚਲੋ ਆਓ ਜਾ ਕੇ ਪੁੱਛਨੇ ਆਂ।
ਜੋਤ, ਤੂੰ ਬਹਿ ਲਾਗੇ ਦੋ ਬੰਦੇ, ਅਸੀਂ ਆਏ ਘਰੋਂ ਬੇਟਾ।
ਸੰਦੀਪ, ਜਾ ਕੇ ਨਾ ਥੋੜੇ ਬਹੁਤੇ ਪਖੰਡ ਕਰਨੇ ਪੈਣੇ ਆ।
ਉਹ ਤੇ ਕਰਨੇ ਹੀ ਪੈਣੇ ਆ ਹੁਣ।
ਪੁੱਛ ਲਾਂਗੇ ਠੀਕ ਹੈ ਕਿ ਨਹੀਂ।
ਇਧਰ ਆ, ਗੱਲ ਸੁਣ।
ਕੀ ਗੱਲ ਹੋ ਗਈ ਏ?
ਬਹਿ ਇੱਥੇ ਬਹਿ ਸੰਦੀਪ ਤੂੰ ਵੀ।
ਉਹ ਗੱਲ ਕੀ ਹੋਈ ਹੈ, ਗੱਲ ਤਾਂ ਦੱਸੋ।
ਕੰਮ ਹੀ ਸਾਰਾ ਤੇਰਾ ਵਾ।
ਉਹ ਕਿਹੜਾ ਕੰਮ ਮੇਰਾ?
ਵੀ ਤੈਨੂੰ ਮਾਸਾ ਸ਼ਰਮ ਨਾ ਆਈ? ਤੇਰਾ ਭਰਾ ਹੀ ਦੁਸ਼ਮਣ ਹੀ, ਕਿਹੜੇ ਕੰਮਾਂ ਵਿੱਚ ਪਿਆ ਹਾਂ? ਕੀ ਚਾਹੀਦਾ ਸੀ?
ਉਹ ਤੁਸੀਂ ਮੇਰੇ ਤੇ ਇਲਜ਼ਾਮ ਲਾਈ ਜਾਣਾ ਹੁਣ।
ਉਹ ਤੇਰੀ ਵੀਡੀਓ ਬਣੀ ਆ।
ਕਾਹਦੀ ਵੀਡੀਓ ਬਣੀ ਆ ਮੇਰੀ?
ਵੇ ਤੈਨੂੰ ਮਾਸਾ ਜਿੰਨੀ ਸ਼ਰਮ ਨਾ ਆਈ ਵੀ ਆਪਣੇ ਭਰਾ ਨਾਲ ਕਿਹੜਾ ਕੰਮ ਕਰਨ ਲੱਗਾ ਵਾਂ?
ਉਹ ਮੰਮੀ, ਐਵੇਂ ਬੋਲੀ ਜਾਂਦੇ ਤੁਸੀਂ।
ਚੁੱਪ ਹੀ ਕਰ ਜਾ, ਹੈ ਜ਼ਬਾਨ 'ਚ ਮੰਮੀ ਮੈਨੂੰ ਨਾ ਹੀ ਕਹਿ।
ਆਹ ਵੇਖ ਲਾ ਆਪੇ।
ਤੇ ਮੇਰੀ ਗੱਲ ਸੁਣ, ਮੈਂ ਪਿੰਡ 'ਚ ਕਿਸੇ ਨੂੰ ਮਿਲ ਨਹੀਂ ਸਕਦਾ?
ਉਹ ਗੱਲ ਸੁਣ ਮੇਰੀ, ਤੂੰ ਕਿਸੇ ਚੱਜ ਦੇ ਬੰਦੇ ਲਾਗੇ ਬਹਿ ਜਾ ਕਰ, ਤੇਰਾ ਹੀ ਕੰਮ ਆ ਸਾਰਾ ਇਹ।
ਉਹ ਕੀ ਪਤਾ ਇਹਨਾਂ ਦੋ ਬੰਦਿਆਂ ਨੇ ਕੰਮ ਨਹੀਂ ਕਰਾਇਆ ਰਲ ਕੇ।
ਵੀਡੀਓ ਵਿੱਚ ਤੇ ਤੂੰ ਦੇਖਣ ਡਿਆ ਵਾ।
ਉਹ ਇਹ ਵੀ ਦੋਵੇਂ ਲਾਲਚੀ ਆ, ਘੱਟ ਨਹੀਂ ਆ ਦੋਵੇਂ ਜਾਣੇ।
ਗੱਲ ਸੁਣ ਲੈ ਮੇਰੀ, ਤੈਨੂੰ ਛੱਡਣਾ ਨਹੀਂ ਹੁਣ ਅਸੀਂ, ਮੈਂ ਸਜ਼ਾ ਦਵਾਉਣੀ ਤੇਰੇ ਨਾਲ।
ਵੇ ਨਕੰਮਿਆ, ਜਿਹੜੇ ਭਰਾ ਹੋਣ ਦੇ ਫਰਜ਼ ਤੂੰ ਪੂਰੇ ਕਰਨੇ ਸੀ ਨਾ, ਉਹ ਦੋਵੇਂ ਜਾਣੇ ਕਰਨ ਡਏ ਆ। ਮਾਸਾ ਜਿੰਨੀ ਤਾਂ ਸ਼ਰਮ ਕਰ ਲੈਂਦਾ, ਤੂੰ ਇੱਕ ਦਿਨ ਵੀ ਉਹਨੂੰ ਲੱਭਣ ਗਿਆ ਸੀ?
ਮੇਰਾ ਜੀ ਕਰਦਾ ਮਾਰਾਂ ਤੇਰੇ ਚਪੇੜ।
ਉਹ ਅੰਕਲ ਜੀ, ਹੱਥ ਨਾ ਚੁੱਕੋ ਤੁਸੀਂ, ਰਹਿਣ ਦਿਓ।
ਹੱਥ ਮੈਨੂੰ ਤਾਂ ਇੰਨਾ ਬੁਰਾ ਲੱਗਣ ਡਿਆ ਵਾ, ਮੇਰੀਆਂ ਨਜ਼ਰਾਂ ਦੇ ਸਾਹਮਣੇ ਦਫਾ ਜਾ।
ਮੰਮੀ, ਮੇਰੀ ਸੁਣੋ ਗੱਲ, ਨਾਲੇ ਉਹਨੇ ਸਾਡਾ ਕੰਮ ਕਰਾਇਆ ਤੇ ਅਸੀਂ ਕਿਉਂ ਇਦਾਂ ਕਰਨਾ ਸੀ ਉਹਦੇ ਨਾਲ? ਤੁਸੀਂ
ਮੈਂ ਤੁਹਾਨੂੰ ਕੱਲ ਦੋਵਾਂ ਜੀਆਂ ਨੂੰ ਸਮਝਾਇਆ ਸੀ ਵੀ ਕਸੂਰ ਸਾਰਾ ਹੀ ਇਹਦਾ ਵਾ। ਸੰਦੀਪ, ਤੂੰ ਪੁੱਛ ਲਾ।
ਮੰਮੀ, ਅਸੀਂ ਕੁਛ ਨਹੀਂ ਕੀਤਾ ਹੈਗਾ, ਤੁਸੀਂ ਤਾਂ ਜਾਣ ਕੇ ਨਾਂ ਲਾਉਣ ਡੇ ਸਾਡਾ।
ਨਹੀਂ, ਅੱਖੀਂ ਵੇਖ ਕੇ ਵੀ ਨਹੀਂ, ਅੱਖੀਂ ਵੇਖ ਕੇ ਵੀ ਕਹੀ ਜਾਈਏ ਵੀ ਤੂੰ ਕੁਛ ਨਹੀਂ ਕੀਤਾ।
ਉਹ ਜਾਣਬੁੱਝ ਕੇ ਨਾਲ ਆਉਣ ਡਿਆ ਡੇ। ਤੇ ਮੈਂ ਉਹਨੂੰ ਮਿਲ ਨਹੀਂ ਸਕਦਾ?
ਮਿਲ ਸਕਦਾ ਵਾ ਅਮਲੀਆਂ ਨੂੰ, ਕੋਈ ਚੱਜ ਦੇ ਬੰਦੇ ਨੂੰ ਮਿਲ ਲਿਆ ਕਰ।
ਦਲਜੀਤ, ਕਸੂਰ ਹੀ ਸਾਰਾ ਤੇਰਾ। ਜੇ ਜੋਬਨ ਨੇ ਉੱਠ ਕੇ ਦੱਸਤਾ ਨਾ ਵੀ ਬੂਟੇ ਨੇ ਮੈਨੂੰ ਬੰਬੀ ਤੇ ਸੱਦਿਆ ਸੀ, ਤੇ ਸਾਰਾ ਕਸੂਰ ਤੇਰਾ ਨਿਕਲਣਾ ਸੀ ਤੇ ਵੀਡੀਓ ਵੀ ਸਾਰਿਆਂ ਵੇਖ ਲਈ ਏ।